ਕਬੀਰ ਸਾਹਿਬ ਜਗ੍ਹਾ ਇੱਕ ਜਗ੍ਹਾ ਕਹਿੰਦੇ ਆ, ਕਹਿੰਦੇ ਬਈ ਰੈਨ ਗਈ ਮਤ ਦਿਨ ਵੀ ਜਾਏ, ਭੰਵਰ ਗਏ ਬਗ ਬੈਠੇ ਆਏ। ਧਿਆਨ ਦਿਓ ਜਰਾ, ਆਪਾਂ ਪਤਾ ਕੀ ਕਹਿਤਾ? ਆਂਦਾ ਰਾਤ ਚਲੀ ਗਈ, ਕਿਤੇ ਦਿਨ ਨਾ ਚੱਲ ਜਾਏ। ਭੰਵਰ ਗਏ ਬਗ ਬੈਠੇ ਆਏ, ਕਾਲੇ ਵਾਲ ਚਲੇ ਗਏ ਕਿਤੇ ਚਿੱਟੇ ਹੁਣ ਚਿੱਟੇ ਆ ਗਏ। ਗੁਰੂ ਪਿਆਰਿਓ, ਪੜ੍ਹੇ ਲਿਖੇ ਬੈਠੇ ਹੋ, ਮੇਰੇ ਨਾਲੋਂ ਜ਼ਿਆਦਾ ਸਮਝਦਾਰ ਬੈਠੇ ਹੋ, ਕੀ ਕਦੀ ਵਿਚਾਰਿਆ ਤੁਸੀਂ ਕਿ ਚਿੱਟੇ ਕਾਲਾ ਵਾਲਾਂ ਦੀ ਗੱਲ ਨਹੀਂ ਹੈ? ਕਿਉਂਕਿ ਬਾਣੀ 'ਚ ਲਿਖਿਆ, ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ। ਆਂਦਾ ਭਾਵੇਂ ਕਾਲੇ ਵਾਲ ਹੋਣ ਭਾਵੇਂ ਚਿੱਟੇ ਹੋਣ, ਜਦੋਂ ਰੱਬ ਚੇਤੇ ਕਰ ਲਈਏ ਪਰਮਾਤਮਾ ਉਦੋਂ ਮਿਲ ਜਾਂਦਾ, ਵਾਲਾਂ ਦੀ ਗੱਲ ਹੀ ਹੈ ਨਹੀਂ। ਫਿਰ ਉਹ ਕੀ ਕਹਿੰਦੇ ਆ? ਕਹਿੰਦੇ ਰੈਨ ਗਈ ਮਤ ਦਿਨ ਵੀ ਜਾਏ। ਪਤਾ ਰੈਨ ਕਿਹਨੂੰ ਕਿਹਾ? ਆੜੀ ਰਾਤ ਪਈ ਸੀ ਨਾ, ਹੁਣ ਆਪਾਂ ਛੱਡ ਕੇ ਆਏ, ਚਲੀ ਗਈ ਹੈ, ਇਹਦੀ ਗੱਲ ਨਹੀਂ ਕੀਤੀ। ਗੁਰਬਾਣੀ ਜੀਵਨ ਦੀ ਗੱਲ ਕਰਦੀ ਹੈ। ਕਹਿੰਦੇ ਰੈਨ ਗਈ, ਕਹਿੰਦੇ ਮਨਾ ਜਿਹੜੇ ਪਿੱਛੇ ਜੀਵਨ ਭੋਗ ਕੇ ਆਇਆ ਨਾ, ਉਹ ਰਾਤ ਦੇ ਸੀ। ਰਾਤ ਕਿਹਨੂੰ ਕਹਿੰਦੇ ਆ? ਜਿਹ 'ਚ ਬਿਸੁਰਤੀ ਹੁੰਦੀ, ਜਿਹ 'ਚ ਕੋਈ ਗੱਲ ਸਮਝ ਨਹੀਂ ਲੱਗਦੀ। ਕਹਿੰਦੇ ਪਿਛਲੇ ਜਨਮਾਂ ਦੇ ਵਿੱਚ ਤੈਨੂੰ ਕੋਈ ਗੱਲ ਸਮਝ ਲੱਗਦੀ ਨਹੀਂ ਸੀ, ਤੇਰੇ ਕੋਲ ਬੇਸੁਰਤੀ ਸੀ, ਤੂੰ ਸੁੱਤਾ ਪਿਆ ਸੀ। ਰਾਤ ਨੂੰ ਸੌਂਈਦਾ। ਦੇਖੋ ਫਿਰ ਬਾਣੀ 'ਚ ਕੀ ਲਿਖਿਆ, ਜਨਮ ਜਨਮ ਕਾ ਸੋਇਆ ਜਾਗ। ਇਹਦਾ ਮਤਲਬ ਪਿਛਲੇ ਜਨਮਾਂ 'ਚ ਆਪਾਂ ਸੁੱਤੇ ਸੀ ਨਾ। ਇਹ ਗੁਰੂ ਜੀ ਨੇ ਕਿਹਾ ਨਾ ਕਿ ਜਨਮ ਜਨਮ ਕਾ ਸੋਇਆ ਜਾਗ, ਹੁਣ ਤੇ ਜਾਗ ਪੋ। ਇਹਦਾ ਮਤਲਬ ਪਿਛਲੇ ਜਨਮਾਂ ਨੂੰ ਰਾਤ ਕਿਹਾ। ਕਹਿੰਦੇ ਰੈਨ ਗਈ, ਕਹਿੰਦੇ ਉਹ ਜੀਵਨ ਚਲਾ ਗਿਆ ਤੇਰਾ, ਮਤ ਦਿਨ ਵੀ ਜਾਏ। ਦਿਨ ਪਤਾ ਕਿਹਨੂੰ ਕਹਿੰਦੇ ਆ? ਉਹ ਵੇਲਾ, ਉਹ ਸਮਾਂ ਜਿਹਦੇ ਵਿੱਚ ਆਪਾਂ ਕੁਝ ਕਰ ਸਕਦੇ ਹਾਂ, ਜਿਹ 'ਚ ਕਮਾਈ ਕਰ ਸਕਦੇ ਹਾਂ, ਕਿਸੇ ਦੇ ਆਖੇ ਲੱਗ ਸਕਦੇ ਹਾਂ, ਧਨ ਇਕੱਠਾ ਕਰ ਸਕਦੇ ਹਾਂ, ਉਸ ਸਮੇਂ ਨੂੰ ਦਿਨ ਕਹਿੰਦੇ ਆ। ਤੇ ਗੁਰੂ ਸਾਹਿਬ ਬਣ ਕਹਿੰਦੇ ਮਤ ਦਿਨ ਵੀ ਜਾਏ। ਕਹਿੰਦੇ ਮਨੁੱਖੀ ਜੀਵਨ ਦਿਨ ਆ, ਜਿਹਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਨਾਮ ਦਾ ਧਨ ਇਕੱਠਾ ਕਰ ਸਕਦਾ ਹੈ, ਉਹ ਪਰਮਾਤਮਾ ਦੇ ਚਰਨਾਂ 'ਚ ਜਗ੍ਹਾ ਬਣਾ ਸਕਦਾ ਹੈ, ਕਿਤੇ ਇਹ ਵੀ ਸਮਾਂ ਨਾ ਗੁਜ਼ਰ ਜਾਏ। ਫਿਰ ਕੀ ਕਹਿੰਦੇ? ਭੰਵਰ ਗਏ ਬਗ ਬੈਠੇ ਆਏ। ਭੰਵਰ, ਆਪਾਂ ਭੰਵਰਾ ਵੇਖਿਆ, ਉਹਦਾ ਰੰਗ ਕਾਲਾ। ਆਪਾਂ ਕਾਲਾ ਰੰਗ ਵੇਖਿਆ, ਆਪਾਂ ਪਾਤਾ ਰੌਲਾ, ਕਾਲੇ ਵਾਲ ਚਲੇ ਗਏ। ਬਗਲੇ ਦਾ ਰੰਗ ਚਿੱਟਾ, ਆਂਦਾ ਚਿੱਟੇ ਆ ਗਏ। ਗੁਰੂ ਪਿਆਰਿਓ ਨਹੀਂ, ਭੰਵਰ ਗਏ। ਭੰਵਰੇ ਦਾ ਸੁਭਾਅ ਕੀ ਹੈ? ਰਸ ਚੂਸਣਾ। ਸਾਡੇ ਅੰਦਰ ਵੀ ਵਿਚਾਰ ਪੈਦਾ ਕੀਤੇ ਪਰਮਾਤਮਾ ਨੇ, ਸਾਡਾ ਸੁਭਾਅ ਪੈਦਾ ਕੀਤਾ ਮਨੁੱਖੀ ਜੀਵਨ ਦੇ ਅੰਦਰ। ਕੀ ਕਿ ਇੱਕ ਮਨੁੱਖ ਜੀਵਨ ਦੇ ਅੰਦਰ ਹੀ ਇਹ ਮਨ ਜਿਹੜਾ ਹੈ ਗੁਰੂ ਦੇ ਬੋਲਾਂ ਨੂੰ ਸਮਝ ਸਕਦਾ ਹੈ, ਗੁਰੂ ਦੇ ਸ਼ਬਦ ਦਾ ਰਸ ਚੂਸ ਸਕਦਾ ਹੈ, ਹੋਰ ਕਿਸੇ ਜਨਮ ਅੰਦਰ ਨਹੀਂ ਚੂਸ ਸਕਦਾ। ਭੰਵਰ ਗਏ, ਗੁਰੂ ਜੀ ਪਤਾ ਕੀ ਕਹਿੰਦੇ? ਕਹਿੰਦੇ ਮਾਰ ਝਾਤੀ, ਕਿਤੇ ਉਹ ਤੇਰੇ ਵਿਚਾਰ ਚਲੇ ਤਾਂ ਨਹੀਂ ਗਏ, ਕਿਤੇ ਉਹ ਤੇਰਾ ਸੁਭਾਅ ਚਲਾ ਤਾਂ ਨਹੀਂ ਗਿਆ ਕਿਤੇ, ਜਿਹੜਾ ਭੰਵਰੇ ਵਾਂਗਰਾਂ ਗੁਰੂ ਗ੍ਰੰਥ ਸਾਹਿਬ ਦੇ ਬੋਲਾਂ ਨੂੰ ਫੁੱਲ ਸਮਝ ਕੇ ਰਸ ਚੂਸਦਾ ਸੀ, ਵਿਚਾਰ ਕਰਨੀ ਸੀ, ਉਹ ਸੁਭਾਅ ਕਿੱਥੇ ਗਿਆ? ਬੱਗ ਬੈਠੇ ਆਏ। ਬੱਗ ਕੀ ਹੈ? ਬਗਲਾ। ਬਗਲਾ ਕੀ ਹੈ? ਹੁਣ ਆਪ ਜੀ ਵਿਚਾਰ ਕਰਿਓ, ਜਿਹੜਾ ਬਗਲਾ ਨਾ, ਬਗਲਾ ਕੀ ਕਰਦਾ ਹੈ? ਛੱਪੜ ਦੇ ਕਿਨਾਰੇ ਉੱਤੇ ਬਹਿੰਦਾ ਹੈ। ਛੱਪੜ ਦੇ ਕਿਨਾਰੇ ਉੱਤੇ ਬੈਠਾ ਬਗਲਾ ਇੱਕ ਲੱਤ ਤੇ ਬੈਠਾ, ਧਿਆਨ ਕਿੱਧਰ ਆ? ਡੱਡੀ ਮੱਛੀ ਵੱਲ। ਤੇ ਗੁਰੂ ਸਾਹਿਬ ਨੇ ਕਹਿੰਦੇ, ਮਾਰ ਝਾਤੀ, ਤੇਰੇ ਵਿਚਾਰ ਵੀ ਕਿਤੇ ਬਗਲੇ ਵਰਗੇ ਤੇ ਨਹੀਂ ਬਣ ਗਏ? ਪੜਨ ਬਾਣੀ ਡਿਆ, ਬੈਠਾ ਗੁਰੂ ਘਰ ਆ ਤੇ ਧਿਆਨ ਸੰਸਾਰ 'ਚ ਖੁੱਭਿਆ ਏ। ਧਿਆਨ ਦਿਓ, ਆਪਾਂ ਸਵੇਰੇ ਉੱਠ ਕੇ ਨਿਤਨੇਮ ਕਰਨ ਡਏ ਹੁੰਦੇ ਹਾਂ, ਹੈਨਾ? ਕੋਈ ਗੁਰਸਿੱਖ ਪਹਿਰਾ ਨਿਤਨੇਮ ਕਰਨ ਡਿਆ ਸੀ, ਸਵੇਰੇ ਉੱਠ ਕੇ ਪਾਠ ਕਰਨ ਡਿਆ ਸੀ ਤੇ ਉਹਦਾ ਗੇਟ ਖੜਕਿਆ। ਕਿੱਦਾਂ ਦਾ ਸੁਭਾਅ? ਬਗਲੇ ਵਰਗਾ। ਬਾਹਰੋਂ ਗੇਟ ਖੜਕਿਆ, ਘਰ ਵਾਲੀ ਨੇ ਗੇਟ ਖੋਲ੍ਹਿਆ। ਸਿੰਘ ਨੇ ਪੁੱਛਿਆ ਜੀ, ਭਾਈ ਸਾਹਿਬ ਘਰ ਹੀ ਨੇ? ਕਹਿੰਦੀ ਘਰ ਹੀ ਨੇ। ਮਿਲਣਾ ਸੀ? ਕਹਿੰਦੀ ਪਾਠ ਕਰਦੇ ਆ। ਚੰਗਾ, ਫਿਰ ਮੈਂ ਥੋੜ੍ਹੀ ਦੇਰ ਬਾਅਦ ਚ ਆ ਜਾਂਦਾ। ਤੋ ਬੀਬੀ ਪਤਾ ਕਹਿੰਦੀ, ਭਾਜੀ ਬਹਿ ਜਾਓ ਤੁਸੀਂ, ਤਦ ਤੱਕ ਚਾਹ ਪਾਣੀ ਪੀ ਲਓ, ਹੈਂ, ਤੇ ਤਦ ਤੱਕ ਉਹਨਾਂ ਨੇ ਪਾਠ ਕਰ ਲੈਣਾ, ਬਹਿ ਜਾਓ। ਉਹ ਕਹਿੰਦਾ ਨਹੀਂ, ਮੈਂ ਆ ਜਾਂਦਾ, ਫਿਰ ਆ ਜਾਂਦਾ। ਉਹ ਕਹਿੰਦੀ ਫਿਰ ਬਹਿ ਜਾਓ ਭਾਜੀ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਉਹਨਾਂ ਹੁਣੇ ਉੱਠ ਪੈਣਾ, ਤਦ ਤੱਕ ਤੁਸੀਂ ਚਾਹ ਪਾਣੀ ਪੀ ਲਓ। ਕਹਿੰਦਾ ਨਹੀਂ ਨਹੀਂ, ਮੈਂ ਫਿਰ ਆ ਜਾਂਦਾ। ਉਹ ਚਲਾ ਗਿਆ। ਇੱਧਰ ਮੇਰਾ ਵੀਰ ਨਿਤਨੇਮ ਕਰਕੇ ਉੱਠਿਆ ਤੇ ਉੱਠ ਕੇ ਕੀ ਕਹਿੰਦਾ? ਘਰ ਦੀ ਨੂੰ ਆਵਾਜ਼ ਮਾਰਦਾ, ਗੱਲ ਸੁਣ ਭਲੀਏ ਲੋਕੇ। ਕਹਿੰਦੀ ਹਾਂਜੀ, ਕੌਣ ਆਇਆ? ਕਹਿੰਦੀ ਸ਼ਿੰਗਾਰਾ ਸਿੰਘ ਆਇਆ ਸੀ। ਤੇਰਾ ਕੀ ਲੱਗਦਾ ਹੈ? ਕਹਿੰਦੀ ਕੀ ਹੋਇਆ? ਨਾ ਬੜਾ ਤੂੰ ਕਹਿਣ ਡਈ ਸੀ ਬਹਿ ਜਾਓ ਚਾਹ ਪੀ ਲਓ, ਹੈਂ, ਤੇਰਾ ਤੇ ਧਿਆਨ ਉਹਦੇ ਵੱਲ ਲੱਗਾ ਸੀ, ਚਾਹ ਪੀ ਲਓ ਚਾਹ ਪੀ ਲਓ ਕਹਿਣ ਡਈ ਸੀ, ਬਹਿ ਜਾਓ ਬਹਿ ਜਾਓ ਬਹਿ ਜਾਓ, ਬਹਿ ਜਾਓ, ਕੀ ਲੋੜ ਪਈ ਜਾਣ ਦੀ, ਹੁਣੇ ਉੱਠ ਪੈਣਾ। ਇਹਦਾ ਮਤਲਬ ਬਗਲੇ ਵਾਲਾ ਧਿਆਨ ਆ, ਧਿਆਨ ਬਾਣੀ ਵੱਲ ਨਹੀਂ ਸੀ, ਧਿਆਨ ਗੇਟ ਵੱਲ ਸੀ। ਤੇ ਆਪਾਂ ਲੋਕਾਂ ਨੂੰ ਕਹਿੰਦੇ ਫਿਰਦੇ ਮੈਂ ਤਾਂ ਬੜਾ ਵੱਡਾ ਗੁਰਸਿੱਖ ਹਾਂ, ਮੈਂ ਤਾਂ ਛੱਡਦਾ ਨਹੀਂ, ਨਿਤਨੇਮੀ ਹਾਂ, ਭਾਵੇਂ ਨਿਤਨੇਮ ਨਹੀਂ ਮੈਂ ਮੀਂਹ ਆਵੇ ਹਨੇਰੀ ਆਵੇ, ਨਿਤਨੇਮ ਨਹੀਂ ਮੈਂ ਕਦੀ ਭੁੱਲਦਾ। ਨਿਤਨੇਮ ਕਰਦਿਆਂ ਗੁਰੂ ਨੂੰ ਭਾਵੇਂ ਭੁੱਲ ਜਾਵਾਂ, ਪਰ ਮੈਂ ਨਿਤਨੇਮ ਨਹੀਂ ਭੁੱਲਦਾ। ਗੁਰੂ ਪਿਆਰਿਓ, ਗੱਲ ਤਾਂ ਜੁੜਨ ਦੀ ਹੈ। ਬਗਲੇ ਵਰਗਾ ਸੁਭਾਅ ਬਣਾ ਕੇ ਬੈਠੇ ਹਾਂ ਅਸੀਂ, ਹੈ ਨਾ? ਧਿਆਨ ਦੇਣ ਵਾਲੀਆਂ ਗੱਲਾਂ ਨੇ। ਤਾਂ ਉਹਨਾਂ ਨੇ ਕਿਹਾ ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਮੁਖ ਪਤਾ ਕਿਹਨੂੰ ਕਹਿੰਦੇ ਆ? ਮੂੰਹ ਨੂੰ ਨਹੀਂ ਕਹਿੰਦੇ। ਆਪਾਂ ਭੁਲੇਖੇ 'ਚ ਪੈ ਗਏ ਕਿ ਮੂੰਹ ਨਾਲ ਗਾਇਆ ਜੀ।